ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਜਿਹੜਾ ਸੂਇਆ ਸਵਾਇਆ ਨੂੰ ਚੋ ਕੇ, ਜਿਹੜਾ ਗੱਭਣ ਆ ਉਹਨੂੰ ਟਿੱਪ ਕੇ। ਅੱਜ ਦੀ ਵਿਜ਼ਿਟ ਪਿੰਡ ਕੋਟਲੀ ਵਿਸਾਖਾ ਸਿੰਘ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ। ਵਧੇਰੇ ਜਾਣਕਾਰੀ ਲੈ ਕੇ ਦਿੰਦੇ ਆ, ਐਂਡ ਤੱਕ ਜਰੂਰ ਬਣੇ ਰਹੋ। ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਵਧੀਆ ਜੀ, ਹੋਰ?
ਬਸ ਚੜ੍ਹਦੀ ਕਲਾ।
ਠੀਕ ਹੈ ਜੀ। ਤੇ ਅੱਜ ਫਿਰ ਕਿੰਨਾ ਮਾਲ?
ਅੱਜ ਦੋ ਪਸ਼ੂ ਬਾਈ ਆਪਣੇ।
ਦੋ ਹੀ ਆ?
ਹਾਂਜੀ, ਦੋ ਵੇਗੀਆਂ।
ਦੂਜੀਆਂ ਦੋ ਵੇਚੀਆਂ? ਠੀਕ ਆ।
ਹਾਂਜੀ,
ਤੇ ਗੱਲ ਕਰੀਏ ਭਾਅ ਭੱਤੇ ਦੀ, ਰੇਟ ਦੀ, ਤੇ ਜਾਇਜ਼ ਹੀ ਰਹਿਣਗੇ ਅੱਜ ਵਾਲੇ?
ਭਾਅ ਫੁੱਲ ਬਿਲਕੁਲ ਜਾਇਜ਼, ਬਿਲਕੁਲ।
ਠੀਕ ਆ। ਤੇ ਐਡਰੈਸ ਕਰੀਏ ਕਰਾ ਨੋਟ।
ਹਾਂਜੀ, ਆਪਣਾ ਪਿੰਡ ਕੋਟਲੀ ਵਸਾਵਾ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਮੋਬਾਈਲ ਨੰਬਰ ਕਿੰਨਾ?
ਮੋਬਾਈਲ 9781378422, 9781378422।
ਫੇਰ ਬੋਲਿਓ। ਠੀਕ ਆ। ਸ਼ੁਰੂਆਤ ਮੈਂਹ ਤੋਂ ਕਰੀਏ।
ਹਾਂਜੀ, ਮੈਂ ਤਾਂ ਕਰੋ।
ਪੱਕਾ ਦੁੱਧ ਕਿੰਨਾ ਹੈ ਤੇ ਕਿੰਨਵਾਂ ਸੂਆ ਹੈ ਤੇ ਕੀ ਡਿਟੇਲ ਆ?
ਇਹ ਜੀ ਤੀਜਾ ਸੂਆ ਹੈ, ਇਹ 4 ਮਹੀਨਿਆਂ ਦੀ ਗੱਭਣ ਆ।
ਹਾਂ, ਚੈੱਕ ਪਾਸ, ਚੋਣ ਓਕੇ ਆ, ਦੋਵੇਂ ਟਾਈਮ ਮਿਲੂ।
ਚੈੱਕ ਪਾਸ, ਚੋਣ ਓਕੇ ਪੋਲੀ, ਦੋਵੇਂ ਟਾਈਮ।
ਮਿਲੂ ਕਿਦਾਂ? ਇੱਕ ਟਾਈਮ ਟੀਕੇ ਦੇ, ਇੱਕ ਟਾਈਮ ਪਹਾੜੇ ਦੇ, ਹਨਾ?
ਹਾਂਜੀ, ਇੱਕ ਟਾਈਮ ਟੀਕੇ ਤੇ ਇੱਕ ਟਾਈਮ ਪਹਾੜੇ ਤੇ। ਹਾਂਜੀ
ਠੀਕ ਆ ਗੱਲ। ਤੇ ਤੋਰਾ ਤਾਰਾ ਕਰਾਈਏ ਚੈੱਕ।
ਹਾਂਜੀ ਹਾਂਜੀ
ਲੋ ਜੀ ਸੱਜਣੋ, ਤੀਸਰਾ ਸੂਆ ਤੇ ਦੁੱਧ ਪੱਕਾ 6 ਕਿਲੋ ਆ।
ਹਾਂਜੀ, ਪੱਕਾ 6 ਕਿਲੋ ਪਹਾੜਾ।
ਇੱਕ ਟਾਈਮ ਟੀਕਾ ਤੇ ਇੱਕ ਟਾਈਮ ਚਾਟ ਤੇ ਮਿਲੂਗੀ।
ਹਾਂਜੀ
ਠੀਕ ਆ ਜੀ। ਮੈਂਹ ਚੰਗੀ ਆ, ਕਾਲੀ ਸ਼ਾਹੀ ਦੀ ਵਿੱਚ ਆ, ਬਾਡੀ ਬਣਤਰ ਤੁਸੀਂ ਵੇਖ ਸਕਦੇ ਜੇ, ਕੱਦ ਬਹੁਤ ਵੱਡਾ ਹੈ। ਠੀਕ ਆ। ਚੋਣ ਥਾਣ ਓਕੇ ਵੀਰੇ?
ਹਾਂਜੀ ਹਾਂਜੀ, ਓਕੇ ਜੀ।
ਠੀਕ ਆ।
ਹਾਂ
ਲਓ ਜੀ, ਤੋਕੜ ਗੱਭਣ, ਵਾਹ ਜੀ ਵਾਹ। ਤੇ ਰੇਟ ਜਾਇਜ਼ ਉੜਦੀਆਂ ਵਾਲਾ।
ਹਾਂਜੀ, ਜੈ ਜੈ।
ਠੀਕ ਆ ਜੀ। ਥਣ ਦਿੱਤਾ ਸੱਜਣੋ ਬਹੁਤ ਸੋਹਣਾ, ਪੱਧਰ ਥਣ ਲੇਵਾ ਬਿਲਕੁਲ ਹੀ। ਲਓ ਜੀ, 4 ਮਹੀਨਿਆਂ ਦੀ ਚੈੱਕ ਕਰਾ ਕੇ ਜਿਹੜਾ ਮਰਜ਼ੀ ਖੜ ਸਕਦਾ ਹੈ, ਹਨਾ?
ਹਾਂਜੀ ਹਾਂਜੀ ਹਾਂਜੀ,
ਠੀਕ ਆ। ਰੇਟ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦਈਏ?
ਤੁਸੀਂ ਦੱਸ ਦਿਓ ਜੈ ਜਿੰਨਾ
ਨਹੀਂ, ਕੀ ਤੁਹਾਡੀ ਚੀਜ਼ ਆ, ਤੁਸੀਂ ਕਰੋ।
ਮੁੱਲ 65 ਕਰ ਦਈਏ,
ਤੇ ਦੇਈਏ ਕਿੰਨੇ ਦੀ?
ਪੂਰੇ 60 ਦੀ ਦੇ ਦਈਏ।
ਨਹੀਂ, ਹੋਰ ਕਰੀਏ, ਮਾਨ ਤਾਨ ਖੁੱਲਾ ਕਰ ਦਈਏ।
ਹਾਂ ਨਾ, 58,000 ਦੀ ਦੇ ਦਾਂਗੇ।
ਹਾਂ ਨਾ 56 ਦੀ ਕਰ ਦਈਏ।
ਚਲੋ ਕੋਈ ਨਹੀਂ, ਦੇ ਦਾਂਗੇ, ਤੁਹਾਡੀ ਵੀ ਠੀਕ ਹੈ ਜੀ।
ਇਹ ਠੀਕ ਆ?
ਇਹ 'ਚ ਛੋਟ ਹੀ ਹੋਣੀ ਮੇਰਾ ਵੀਰ।
ਹਾਂ ਤੇ ਨਾ ਹੀ ਫਿਕਸ ਰੇਟ ਹੀ।
ਹਾਂਜੀ
ਠੀਕ ਹੈ ਜੀ। ਤੇ ਵੈੜ ਵੀ ਗੱਭਣ ਆ, ਇਹ ਕਿੰਨੇ ਚਿਰ ਦੀ ਚੈੱਕ ਪਾਸ ਹੈ, ਕਿੰਨਾ ਦੁੱਧ ਆ?
ਹਾਂਜੀ, ਇਹ ਢਾਈਆਂ ਮਹੀਨੇ ਚੈੱਕ ਪਾਸ ਆ ਤੇ 10 ਕਿੱਲੋ ਦੁੱਧ ਆ ਪੱਕਾ, 9 ਲੀਟਰ ਆਪਦੀ ਜਦੋਂ ਮਰਜ਼ੀ ਮਾਰ ਲੇ।
ਅੱਛਾ, ਤੇ ਚੋਣ ਓਕੇ, ਹਨਾ?
ਚੋਣ ਓਕੇ ਆ। ਹਾਂਜੀ ਹਾਂਜੀ, ਕ੍ਰੋਸ ਬਣ ਆ ਗਿਆ।
ਕ੍ਰਾਸ ਆ ਗਈ, ਕ੍ਰਾਸ ਆ ਗਈ ਸੱਜਣੋ, HF ਦੇ ਵਿੱਚ ਕ੍ਰਾਸ ਆ, ਗਰਮੀ ਵਾਲੀ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਲਾਇਓ ਮੁਖੜਾ ਮਖੜਾ ਵੇਖੋ, ਬੜਾ ਸੋਹਣਾ ਫੇਸ ਕੁਆਲਿਟੀ ਆ ਤੇ ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਬਾਕੀ ਫੁੱਲ ਵੱਡੇ ਢਾਂਚੇ ਦੀ ਆ, ਛੋਟਾ ਨਹੀਂ ਕੱਦ ਬੁੱਤ। ਲਓ ਜੀ,
ਬਾਕੀ ਟਾਈਮ ਹਜੇ ਇੱਕ ਗਲਾਇਆ ਹੈ।
10 ਕਿੱਲੋ ਦੁੱਧ ਆ ਤਿਆਰ, ਤੇ ਬਾਈ ਕਹਿੰਦਾ 9 ਦੀ ਭਾਵੇਂ ਕੋਈ ਜਿਸ ਤਰ੍ਹਾਂ ਮਰਜ਼ੀ ਲੈ ਜਾ ਸਕਦਾ, ਖਰੀਦਦਾਰੀ ਕਰ ਸਕਦਾ।
ਹਾਂਜੀ ਹਾਂਜੀ
ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ, ਜਿਹੜਾ ਮਰਜ਼ੀ ਆਪਣੀ ਤਸੱਲੀ ਕਰਾ ਸਕਦਾ।
ਹਾਂਜੀ, ਤਸੱਲੀ ਕਰ ਸਕਦਾ।
ਠੀਕ ਆ ਜੀ। ਤੇ ਇਹਦੀ ਕੀਮਤ ਕਿੰਨੀ ਕੁ ਨਾਰਮਲ ਕਰ ਦਈਏ?
40,000 ਕਰ ਦਈਏ।
40।
ਹਾਂਜੀ,
ਤੇ ਦਈਏ ਕਿੰਨੇ ਦੀ? ਫਿਕਸ ਹੀ ਕਰ ਦਿਓ, 35 ਦੀ ਫਿਕਸ ਕਰ ਦਿਓ।
38,000 ਦੀ ਦੇ ਦਾਂਗੇ।
ਜਾਣ ਦਿਓ ਅੱਜ, ਜਾਣ ਦਿਓ, ਉੱਡਣ ਤੋਂ ਡੋਰੀਆਂ।
ਨਹੀਂ, 35 ਧੱਕਾ ਹੋ ਜਾਣਾ ਜੇ।
ਚੱਲ ਦੇ ਦਾਂਗੇ, ਕੋਈ ਨਹੀਂ, ਇਹ ਚੋਂ ਛੋਟ ਹੀ ਹੋਣੀ ਜੇ।
ਹਨਾ? ਠੀਕ ਹੈ, ਠੀਕ ਆ। ਲਓ ਸੱਜਣੋ, 35 ਤੇ 56 ਵਾਲਾ ਭਾਅ, ਉੜਦੀਆਂ ਜਾਣਗੀਆਂ।
ਹਾਂਜੀ ਹਾਂ ਹਾਂਜੀ ਹਾਂਜੀ।
ਜਿੰਦੇ ਚੰਗਾ ਲੱਗੇ ਪੀਸ ਚੁਣ ਕੇ ਖੜ ਸਕਦਾ ਪਿੰਡ।